ਜੰਗ ਹਜੇ ਬਾਕੀ ਹੈ, ਜੰਗ ਤਾਂ ਹਜੇ ਲੱਗਣੀ ਹੈ। ਉਹ ਕਿਉਂ? ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The live Katha T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਵੇਖ ਰਹੇ ਹਾਂ ਕਿ ਜਿਹੜਾ ਸਮਝੌਤਾ ਨਾ ਉਹ ਹੋ ਚੁੱਕਿਆ ਹੈ, ਪਰ ਉਹ ਸਮਝੌਤੇ ਤੋਂ ਬਾਅਦ ਵੀ ਹਾਲੇ ਖਦਸ਼ੇ ਜਿਹੜੇ ਨੇ ਬਣੇ ਹੋਏ ਨੇ ਵੀ ਜੰਗ ਹੋਵੇਗੀ ਤੇ ਭਾਰਤ ਪਾਕਿਸਤਾਨ ਦੀ ਜੰਗ ਜਿਹੜੀ ਹੈ ਉਹ ਜ਼ਰੂਰ ਹੋਵੇਗੀ। ਕਹਿੰਦੇ ਕੁਝ ਲੋਕਾਂ ਦਾ ਮੰਨਣਾ ਹੈ ਵੀ ਇਹ ਜੰਗ ਜਿਹੜੀ ਹੈ ਕੁਝ ਸਮੇਂ ਲਈ ਹੋਲਡ ਕੀਤੀ ਗਈ ਹੈ। ਇਸ ਜੰਗ ਦਾ ਜਿਹੜਾ ਐਲਾਨ ਹੈ ਨਾ ਉਹ ਬਹੁਤ ਛੇਤੀ ਹੋਏਗਾ, ਦੁਬਾਰਾ ਤੋਂ ਕੁਝ ਘੰਟਿਆਂ ਬਾਅਦ ਹੀ ਇਸ ਦੇ ਜਿਹੜੇ ਨਿਰਣੇ ਨੇ ਸਾਨੂੰ ਮਿਲ ਜਾਣਗੇ। ਜੰਗਬੰਦੀ ਸਮਝੌਤਾ ਇੱਕ ਵਾਰ ਫਿਰ ਸੰਕਟ ਪੈਦਾ ਕਰ ਚੁੱਕਿਆ, ਕਿਉਂਕਿ ਭਾਰਤ ਵੱਲੋਂ ਪਾਕਿਸਤਾਨ ਤੇ ਜੰਗਬੰਦੀ ਦੀ ਉਲੰਘਣਾ ਦੇ ਦੋਸ਼ ਲਗਾਏ ਗਏ ਨੇ। ਭਾਰਤ ਜਿਹੜਾ ਹੈ ਉਹ ਦੱਸ ਉਹਨਾਂ ਨੇ ਦੱਸਿਆ ਹੈ ਕਿ ਪਾਕਿਸਤਾਨ ਵੱਲੋਂ ਰਾਜਸਥਾਨ ਦੇ ਬਾੜਮੇਰ ਅਤੇ ਜੰਮੂ ਕਸ਼ਮੀਰ ਦੇ ਬਾਰਾਮੂਲਾ ਵਰਗੇ ਇਲਾਕਿਆਂ ਦੇ ਵਿੱਚ ਗੋਲੀਬਾਰੀ ਅਤੇ ਡਰੋਨ ਹਮਲੇ ਕੀਤੇ ਗਏ ਨੇ, ਜੋ ਕਿ ਜੰਗਬੰਦੀ ਸਮਝੌਤੇ ਦੀ ਖੁੱਲ੍ਹੀ ਤੇ ਸਾਫ਼ ਉਲੰਘਣਾ ਹੀ ਹੈ। ਇਸ ਤੇ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਆਪਣੀ ਸਫਾਈ ਦਿੰਦਿਆਂ ਕਿਹਾ ਕਿ ਉਹ ਪੂਰੀ ਇਮਾਨਦਾਰੀ ਨਾਲ ਸਮਝੌਤੇ ਨੂੰ ਲਾਗੂ ਕਰਨ ਲਈ ਵਚਨਬੱਧ ਨੇ। ਉਹਨਾਂ ਦੀਆਂ ਫੌਜਾਂ ਹਾਲਾਤ ਨੂੰ ਜ਼ਿੰਮੇਵਾਰੀ ਅਤੇ ਸੰਜਮ ਨਾਲ ਸੰਭਾਲ ਰਹੀਆਂ ਨੇ। ਪਾਕਿਸਤਾਨ ਨੇ ਇਹ ਵੀ ਕਿਹਾ ਕਿ ਜੇਕਰ ਜੰਗਬੰਦੀ ਲਾਗੂ ਕਰਨ ਵਿੱਚ ਕੋਈ ਸਮੱਸਿਆ ਆਉਂਦੀ ਹੈ ਨਾ, ਤਾਂ ਉਹਨੂੰ ਗੱਲਬਾਤ ਰਾਹੀਂ ਹੱਲ ਕੀਤਾ ਜਾਣਾ ਚਾਹੀਦਾ ਹੈ। ਸਰਹੱਦਾਂ ਤੇ ਤਾਇਨਾਤ ਫੌਜਾਂ ਨੂੰ ਵੀ ਸੰਜਮ ਵਰਤਣਾ ਚਾਹੀਦਾ ਹੈ। ਹੁਣ ਭਾਵੇਂ ਜੰਗਬੰਦੀ ਦਾ ਐਲਾਨ ਇੱਕ ਵਾਰੀ ਹੋ ਚੁੱਕਿਆ ਸੀ, ਹੁਣ ਜੁਗਲਬੰਦੀ ਜਿਹੜੀ ਹੈ ਹੋਈ ਹੈ, ਜੰਗ ਜਿਹੜੀ ਹੈ ਉਸ ਦੇ ਵਿੱਚ ਨਹੀਂ ਹੋਵੇਗੀ। ਦੋਵੇਂ ਦੇਸ਼ਾਂ ਦਾ ਜਿਹੜਾ ਰੌਲਾ ਹੈ ਉਹ ਅਮਰੀਕਾ ਨੇ ਮਿਟਾ ਦਿੱਤਾ ਹੈ, ਪਰ ਆਖਰਕਾਰ ਇਹ ਕਦੋਂ ਤੱਕ ਹੈ? ਸਿਰਫ ਇੱਕ ਆਪਾਂ ਇੰਝ ਕਹਿ ਸਕਦੇ ਹਾਂ ਵੀ ਇਹ ਗੱਲ ਜਿਹੜੀ ਹੈ ਮੰਨੀ ਗਈ ਹੈ, ਇੱਕ ਗੱਲ ਮੰਨ ਕੇ ਇੱਕ ਉਹਨਾਂ ਦਾ ਸਤਿਕਾਰ ਕੀਤਾ ਗਿਆ। ਅਮਰੀਕਾ ਨੂੰ ਸ਼ਾਇਦ ਇੱਕ ਇਸ ਤਰ੍ਹਾਂ ਦਾ ਸਤਿਕਾਰ ਦਿੱਤਾ ਗਿਆ ਵੀ ਤੁਹਾਡੀ ਗੱਲ ਜਿਹੜੀ ਆ ਮੰਨ ਲਈ ਗਈ ਹੈ, ਪਰ ਇਹ ਜੰਗ ਜਿਹੜੀ ਆ ਪ੍ਰੋਪਰ ਪੂਰਨ ਤੌਰ ਤੇ ਹਜੇ ਰੁਕੀ ਨਹੀਂ ਹੈਗੀ। ਜਿਹੜਾ ਸ਼ਾਇਦ ਸਾਡੇ ਲੋਕਾਂ ਦਾ ਨੁਕਸਾਨ ਹੈ ਉਹਦੇ ਤੋਂ ਖਤਰਾ ਜਿਹੜਾ ਨਾ ਹਜੇ ਟਲਿਆ ਨਹੀਂ ਹੈ। ਸਾਡੇ ਲੋਕਾਂ ਦਾ ਜਿਹੜਾ ਨੁਕਸਾਨ ਹੈ ਨਾ ਜੰਗ ਦੇ ਨਾਲ ਹੋਣਾ ਤੇ ਉਹ ਸ਼ਾਇਦ ਹਜੇ ਬਾਕੀ ਹੈ। ਇਸ ਚੀਜ਼ ਨੂੰ ਐਵੇਂ ਨਾ ਸਮਝੋ ਵੀ ਜੰਗ ਰੁਕ ਗਈ ਹੈ। ਜੰਗ ਹਜੇ ਰੁਕੀ ਨਹੀਂ, ਜੰਗ ਹਾਲੇ ਹੋਲਡ ਕੀਤੀ ਗਈ ਹੈ। ਪਰ ਸਾਡੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਵਿੱਚ ਖੁਸ਼ ਹੋ ਰਹੇ ਨੇ। ਚਲੋ ਠੀਕ ਹੈ, ਮੈਂ ਕਹਿਣਾ ਖੁਸ਼ੀ ਹੁੰਦੀ ਹੈ ਵੀ ਜੰਗ ਨਹੀਂ ਹੋਏਗੀ। ਮੈਂ ਤੇ ਆਪ ਨਹੀਂ ਕਹਿੰਦਾ ਵੀ ਜੰਗ ਹੋਵੇ, ਪਰ ਜੰਗ ਨਾ ਹੋਵੇ ਤਾਂ ਉਹਦੇ ਵਿੱਚ ਹੀ ਫਾਇਦਾ। ਪਰ ਇਹ ਸਰਕਾਰਾਂ ਦੀ ਪਾਲਿਸੀ ਹੈ, ਇਹ ਨਹੀਂ ਪਤਾ ਵੀ ਕਿਹੜੇ ਵੇਲੇ ਜਿਹੜਾ ਹੈ ਇਹ ਜੰਗ ਦਾ ਐਲਾਨ ਕਰ ਦਿੱਤਾ ਜਾਵੇ, ਕਿਹੜੇ ਵੇਲੇ ਨਵੀਂ ਜੰਗ ਜਿਹੜੀ ਹੈ ਉਹ ਛੇੜ ਦਿੱਤੀ ਜਾਵੇ ਤੇ ਸਾਡੇ ਲੋਕਾਂ ਨੂੰ ਸਭ ਤੋਂ ਵੱਧ ਜਿਹੜੀ ਆ ਮੁਸ਼ਕਲ ਹੈ ਉਹ ਹੋਵੇਗੀ। ਸਾਡੇ ਲੋਕ ਸਭ ਤੋਂ ਵੱਧ ਜਿਹੜੀ ਆ ਮੁਸ਼ਕਲ ਦੇ ਵਿੱਚ ਉਦੋਂ ਆਉਣਗੇ ਜੇਕਰ ਇਹ ਜੰਗ ਦੁਬਾਰਾ ਤੋਂ ਛਿੜ ਜਾਂਦੀ ਹੈ, ਸਾਡੇ ਲੋਕਾਂ ਨੂੰ ਬਹੁਤ ਮੁਸ਼ਕਲ ਹੋਏਗੀ। ਅੱਜ ਦੇ ਸਮੇਂ ਵਿੱਚ ਭਾਵੇਂ ਰਾਤ ਹੀ ਸਮਝੌਤਾ ਹੋਇਆ, ਪਰ ਲੋਕਾਂ ਨੂੰ ਜਿਹੜੀਆਂ ਹਦਾਇਤਾਂ ਜਾਰੀ ਨਹੀਂ ਕੀਤੀਆਂ ਗਈਆਂ। ਲੋਕ ਹਲੇ ਵੀ ਉਹਨਾਂ ਜਿਹੜੀਆਂ ਗਾਈਡਲਾਈਨ ਦੇ ਵਿੱਚ ਹੀ ਜੀ ਰਹੇ ਨੇ ਜੋ ਕਿ ਉਹਨਾਂ ਨੂੰ ਪਹਿਲਾਂ ਜਾਰੀ ਕੀਤੀਆਂ ਹੋਈਆਂ ਨੇ, ਪਹਿਲਾਂ ਦੱਸੀਆਂ ਹੋਈਆਂ ਨੇ। ਭਾਰਤ ਮਗਰੋਂ ਇਹਨਾਂ ਦੋ ਦੇਸ਼ਾਂ ਨੇ ਵੀ ਪਾਕਿਸਤਾਨ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ। ਕਈ ਲੋਕ ਜਿਹੜੇ ਨੇ ਪਾਕਿਸਤਾਨ ਦੇ ਖਿਲਾਫ ਹੋ ਚੁੱਕੇ ਨੇ, ਕਈ ਲੋਕਾਂ ਨੇ ਪਾਕਿਸਤਾਨ ਦੀ ਪਿੱਠ ਥਪਥਪਾਈ ਹੈ। ਹੁਣ ਕਹਿੰਦੇ ਨੇ ਦੋ ਭਰਾ ਲੜਦੇ ਨੇ ਤੇ ਤਿੰਨ ਉਹਦੇ ਵਿੱਚ ਜਿਹੜੇ ਨੇ ਉਹ ਸਵਾਦ ਲੈਣ ਵਾਲੇ ਹੁੰਦੇ ਨੇ, ਚੱਕ ਦੇਣ ਵਾਲੇ ਹੁੰਦੇ ਨੇ, ਦੋ ਕੁ ਸਾਡੇ ਨਾਲ ਹੁੰਦੇ ਨੇ, ਤਿੰਨ ਕੁ ਉਹਨਾਂ ਨਾਲ ਹੁੰਦੇ ਨੇ, ਇਹ ਚੀਜ਼ਾਂ ਹੁੰਦੀਆਂ ਨੇ। ਅੱਜ ਇਸ ਜੰਗ ਦੇ ਵਿੱਚ ਵੀ ਜਿਹੜਾ ਇਹੀ ਚੀਜ਼ ਹੋ ਰਹੀ ਹੈ, ਇਹ ਨਾ ਸੋਚੋ ਵੀ ਜੰਗ ਹਟ ਗਈ, ਇਹ ਨਹੀਂ ਪਤਾ ਕਿਹਦੇ ਸ਼ਹਿ ਤੇ ਦੁਬਾਰਾ ਤੋਂ ਇਹ ਜੰਗ ਜਿਹੜੀ ਹੈ ਸ਼ੁਰੂ ਹੋ ਜਾਏ।